ਤੇ ਇਹ ਗੁਰਜਿੰਦਰ ਜੀ, ਇਹ ਕੀ ਕਰ ਰਹੇ ਹੋ ਜੀ?
ਇਹ ਜੀ ਜਿਹੜਾ ਮੀਡੀਅਮ ਤਿਆਰ ਕਰਦੇ ਹਾਂ ਅਸੀਂ ਟਿਸ਼ੂ ਕਲਚਰ ਪਲਾਂਟ ਪਾਉਣ ਲਈ ਬੋਟਲ ਦੇ ਵਿੱਚ, ਉਹਦੀ ਇਹ ਪੀ ਐਚ ਸੈੱਟ ਕਰਨੀ ਪੈਂਦੀ ਹੈ ਜੀ ਪੰਜ ਪੁਆਇੰਟ ਸੱਤ, ਅਤੇ ਉਸ ਮੀਡੀਅਮ ਨੂੰ ਤਿਆਰ ਕਰਕੇ ਆਪਾਂ ਇਹਨੂੰ ਬੋਟਲ ਦੇ ਵਿੱਚ ਪਾਵਾਂਗੇ ਅਤੇ ਉਸ ਮੀਡੀਅਮ ਤੋਂ ਹੀ ਜਿਹੜੀ ਖੇਤ ਦੀ ਤਾਕਤ ਹੈ, ਜਿੱਦਾਂ ਬੂਟੇ ਨੇ ਲੈਣੀ ਆ, ਉਹ ਉਸ ਮੀਡੀਅਮ ਤੋਂ ਹੀ ਕੈਮੀਕਲ ਜਿਹੜੇ ਸਾਡੇ ਹੱਥ ਦੇਖ ਰਹੇ ਹੋ ਪਿੱਛੇ ਪਏ ਨੇ, ਬਹੁਤ ਛੋਟੀ ਨੋਰਮ ਦੇ ਵਿੱਚ ਪੈਂਦੇ ਨੇ, ਉਹਨੇ ਉਹ ਤਾਕਤ ਲੈ ਕੇ ਬੂਟੇ ਨੇ ਗਰੋ ਕਰਨਾ ਜੀ।
ਹੂੰ। ਇਹ ਮੁੱਖ ਜਾਣੀ ਕੰਮ ਤੁਸੀਂ ਕੀ ਕਰ ਰਹੇ ਹੋ ਜੀ ਕਿਸਾਨਾਂ ਵਾਸਤੇ?
ਇਹਦੇ ਵਿੱਚ ਅਸੀਂ ਆਲੂ ਦਾ ਬੀਜ ਤਿਆਰ ਕਰਦੇ ਹਾਂ ਜੀ ਮੇਨ।
ਅੱਛਾ, ਹੋਰ ਕਿਹੜੇ ਕਿਹੜੇ ਨੇ ਜੀ?
ਆਲੂ ਦੀਆਂ ਸਾਰੀਆਂ ਵਰਾਇਟੀਆਂ ਨੇ ਜੀ, ਜਿੱਦਾਂ ਔਡਰ ਹੋਵੇ, ਖਾਣ ਵਾਲੀਆਂ ਵਰਾਇਟੀਆਂ ਜਾਂ ਚਿਪਸ ਵਾਲੀਆਂ ਵਰਾਇਟੀਆਂ ਸਾਰੀਆਂ ਅਸੀਂ ਕਰਦੇ ਹਾਂ ਜੀ ਇਹਦੇ ਵਿੱਚ। ਅਤੇ ਬਾਕੀ ਜੇ ਸਟ੍ਰਾਬੇਰੀ, ਮੈਂਥਾ, ਗੰਨਾ ਇੱਦਾਂ ਕਰਵਾਉਣਾ ਹੋਵੇ ਕਿਸੇ ਫਾਰਮਰ ਨੇ, ਸਫੈਦਾ ਵਗੈਰਾ ਵੀ ਸਾਰੇ ਹੁੰਦੇ ਨੇ, ਉਹ ਵੀ ਅਸੀਂ ਔਡਰ 'ਤੇ ਤਿਆਰ ਕਰ ਦਿੰਦੇ ਹਾਂ ਜੀ।
ਹੂੰ। ਠੀਕ ਹੈ ਜੀ। ਇਹ ਤੁਸੀਂ ਟ੍ਰੇਨਿੰਗ ਕਿੱਥੋਂ ਲਈ ਹੈ ਜੀ?
ਇਹ ਜੀ P A U agriculture university ਲੁਧਿਆਣੇ ਤੋਂ ਮੈਂ ਇੱਕ ਮਹੀਨੇ ਟ੍ਰੇਨਿੰਗ ਲਈ ਸੀ ਜੀ, ਅਤੇ ਬਾਕੀ ਉੱਦਾਂ ਵੀ ਉਹ ਪੂਰੀ ਸਪੋਰਟ ਕਰਦੇ ਨੇ ਕਿਸੇ ਵੀ ਤਰ੍ਹਾਂ ਸਾਨੂੰ ਕੋਈ ਟੈਕਨੀਕਲੀ ਜਾਣਕਾਰੀ ਉੱਦਾਂ।
ਠੀਕ। ਤੇ ਇਸ ਦੇ ਪ੍ਰੋਜੈਕਟ ਲਾਉਣ 'ਤੇ ਤੁਹਾਡਾ ਇਹ ਖਰਚਾ ਕਿੰਨਾ ਕੁ ਆਇਆ ਜੀ ਇਸ 'ਤੇ?
ਪ੍ਰੋਜੈਕਟ ਜੀ ਸਾਡਾ ਨੋਰਮਲ ਹੈ ਪ੍ਰੋਜੈਕਟ, ਇਹ ਤਕਰੀਬਨ ਮੰਨ ਕੇ ਚੱਲੋ ਵੀਹ ਕੁ ਲੱਖ ਰੁਪਇਆ ਖਰਚ ਆਇਆ ਜੀ, ਬਹੁਤ ਛੋਟਾ ਪ੍ਰੋਜੈਕਟ ਹੈ। ਬਾਕੀ ਤੁਸੀਂ ਕਿੱਡੇ ਸਕੇਲ 'ਤੇ ਕੰਮ ਕਰਦੇ ਹੋ ਉਹ ਅੱਗੇ ਜਿੱਡਾ ਵੀ ਕਰ ਲਓ ਜੀ, ਉਹ ਤਾਂ ਤੁਹਾਡੀ ਜੇਬ 'ਤੇ ਡਿਪੈਂਡ ਕਰਦਾ ਤੁਸੀਂ ਕਿੰਨੇ ਕੁ ਕੰਮ ਕਰਨ ਦੇ ਇੰਟਰਸਟਡ ਹੋ।
ਜਾਣੀ ਟਿਸ਼ੂ ਕਲਚਰ ਰਾਹੀਂ ਤੁਸੀਂ ਪੌਦੇ ਅੱਗੇ ਪਨੀਰੀ ਤਿਆਰ ਕਰਕੇ ਦੇ ਰਹੇ ਹੋ ਕਿਸਾਨਾਂ ਨੂੰ?
ਪਹਿਲਾਂ ਹੀ ਪਹਿਲਾਂ ਪਨੀਰੀ ਤਿਆਰ ਹੋਏਗੀ ਜੀ, ਪਨੀਰੀ ਨੂੰ ਅਸੀਂ ਜਾ ਕੇ ਫੀਲਡ ਦੇ ਵਿੱਚ ਲਗਾਵਾਂਗੇ, ਪੋਲੀ ਹਾਊਸ ਦੇ ਵਿੱਚ ਟਰੇਅ ਦੇ ਵਿੱਚ।
ਹੂੰ।
ਆਪਾਂ ਤੁਹਾਨੂੰ ਬਾਅਦ 'ਚੋਂ ਵੀ ਦਿਖਾ ਦਿੰਦੇ ਹਾਂ। ਟਰੇਅ ਦੇ ਵਿੱਚੋਂ ਖੇਤ 'ਚ ਲਗਾ ਕੇ ਉਹਦੇ ਜੋ ਦਾਣੇ ਪੈਦਾ ਹੋਣਗੇ ਉਹ ਡਿਜ਼ੀਜ਼ ਫਰੀ, ਵਾਇਰਸ ਫਰੀ ਦਾਣੇ ਹੋਣਗੇ। ਉਹ ਨਵਾਂ ਬੀਜ ਹੁੰਦਾ ਜੀ ਆਲੂ ਦਾ।
ਇਹ ਫਿਰ ਇਹ ਜਿਹੜਾ ਤੁਸੀਂ ਕਲਚਰ ਜਦੋਂ ਤਿਆਰ ਕਰਦੇ ਹੋ ਤਾਂ ਇੱਥੇ ਕਿੱਥੇ ਕਿੱਥੇ ਕਿੱਦਾਂ ਇਹ ਪ੍ਰੋਸੈਸ ਹੁੰਦਾ, ਦਿਖਾਓਗੇ ਮਾੜਾ ਜਿਹਾ ਕਿਸਾਨਾਂ ਨੂੰ?
ਹਾਂਜੀ ਹਾਂ, ਇੱਕ ਮਿੰਟ ਤੁਹਾਨੂੰ ਦਿਖਾ ਦਿੰਦੇ ਹਾਂ ਜੀ, ਆ ਜਾਓ।
ਹਾਂਜੀ, ਦਿਖਾਓ ਜੀ। ਅੱਛਾ, ਇਹ ਲੈਬ ਹੈ ਜੀ?
ਇਹ ਇਹ ਲੈਮਨਰ ਹੈ ਜੀ, ਉਹਦੀ ਸੁੱਚ ਔਨ ਕਰਿਓ ਇੱਧਰੋਂ। ਇਹ ਲੈਮਨਰ ਹੈ ਜੀ। ਆਹ ਸਾਡਾ ਕੈਮੀਕਲ ਜੋ ਤਿਆਰ ਕੀਤੇ ਹੋਏ ਨੇ, ਆਹ ਪਏ ਨੇ, ਆਹ ਥੱਲੇ ਦੇ ਹੈਗਾ ਇਹ ਕੈਮੀਕਲ। ਇਹਨੂੰ ਇੱਥੇ ਬੋਟਲ ਨੂੰ ਇੱਥੇ ਅੰਦਰ ਹੀ ਇਹਦੇ ਖੋਲਾਂਗੇ ਲੈਮਨਰ ਦੇ, ਇੱਥੇ ਹੀ ਸਕੈਲਪਰ ਨਾਲ ਕਟਿੰਗ ਕਰਕੇ ਟਿਸ਼ੂ ਕਲ ਜੋ ਟਿਸ਼ੂ ਨੇ ਛੋਟੇ ਛੋਟੇ ਉਹਦੇ ਸ਼ੂਟ ਹੋਣਗੇ ਪੌਦੇ ਦੇ, ਉਹ ਟਰਾਂਸਫਰ ਕਰਨਾ। ਲੈਬ ਟਿਸ਼ੂ ਕਲਚਰ ਦੇ ਵਿੱਚ ਕੀ ਹੁੰਦਾ ਕਿ ਦ ਜਿਹੜੀ ਬੂਟਿਆਂ ਦੀ ਗਿਣਤੀ ਆ ਵਧਾਉਣੀ ਆ, ਉਹ ਤੁਸੀਂ ਇੱਕ ਸਫੀਸ਼ੀਐਂਟ ਟੈਂਪਰੇਚਰ ਦੇ ਕੇ ਉਹਨੂੰ ਪੀ ਐਚ ਸੈੱਟ ਕਰਕੇ ਜੋ ਚਾਹੀਦੀ ਹੈ ਇਹਨੂੰ, ਉਹਦੇ ਅੰਦਰ ਅਸੀਂ ਅੰਦਰ ਇਹਦੇ ਬੂਟਿਆਂ ਦੀ ਗਿਣਤੀ ਵਧਾਉਣੀ ਹੈ ਜੀ ਪੂਰੀ।
ਠੀਕ ਹੈ। ਇਹ ਜਾਣੀ ਇਹਦੇ ਵਿੱਚ ਫਿਰ ਧਰ ਦਿੰਦੇ ਉਹਨਾਂ ਨੂੰ?
ਹਾਂਜੀ ਹਾਂ, ਇਹਨੂੰ ਬੋਟਲ ਦੇ ਵਿੱਚ ਕਟਿੰਗ ਕਰਕੇ ਸਕੈਲਪਰ ਨਾਲ ਇਹਦੇ ਵਿੱਚ ਪਾ ਦਈਦੇ, ਇਕੱਲਾ ਇਕੱਲਾ ਬੂਟਾ ਇਹਦੇ ਵਿੱਚ ਪਾ ਦਿੰਦੇ ਹਾਂ ਅਤੇ ਉਹਨੂੰ ਫਿਰ ਅੱਗੇ ਤੁਹਾਨੂੰ ਨੈਕਸਟ ਰੂਮ ਦਿਖਾਉਂਦੇ ਹਾਂ, ਉੱਥੇ ਗਰੋ ਹੁੰਦਾ ਹੈ ਉਹ ਜੀ।
ਹੂੰ।
ਉਸ ਤੋਂ ਬਾਅਦ ਜੀ ਜਦੋਂ ਬੂਟੇ ਪਾ ਦਈਏ, ਇੱਦਾਂ ਕਰਕੇ ਬੂਟੇ ਪਾ ਦਿੰਦੇ ਹਾਂ ਅਸੀਂ ਬੋਟਲ ਦੇ ਵਿੱਚ ਜੀ।
ਠੀਕ ਹੈ।
ਬੂਟੇ ਪਾਉਣ ਤੋਂ ਬਾਅਦ ਅਤੇ ਪੱਚੀ ਦਿਨਾਂ ਵਿੱਚ ਜਿਹੜਾ ਪ੍ਰੋਸੈਸ ਹੈ ਇਹ ਸਿਰੇ ਚੜ੍ਹ ਜਾਂਦਾ ਜੀ।
ਠੀਕ ਹੈ। ਅਤੇ ਇਹ ਫਿਰ ਇਹ ਕਿਸਾਨਾਂ ਨੂੰ ਜਾਣੀ ਬੀਜ ਇਹ ਫਿਰ ਤਿਆਰ ਹੋ ਜਾਂਦੇ ਨੇ ਬੂਟੇ ਜਿਹੜੇ?
ਹਾਂਜੀ ਹਾਂ, ਜਦੋਂ ਇਹ ਸਾਡਾ ਗਿਣਤੀ ਜਦੋਂ ਵੱਧ ਜਾਂਦੀ ਹੈ ਅਕਤੂਬਰ ਦੇ ਵਿੱਚ ਅਸੀਂ ਇਹਨੂੰ ਪੋਲੀ ਹਾਊਸ ਦੇ ਵਿੱਚ ਲੈ ਕੇ ਜਾਂਦੇ ਹਾਂ।
ਹਾਂ।
ਪੋਲੀ ਹਾਊਸ ਤੋਂ ਬਾਅਦ ਤੁਹਾਨੂੰ ਫਾਰਮ 'ਤੇ ਆਪਾਂ ਵਿਜ਼ਿਟ ਕਰਵਾਵਾਂਗੇ ਇਸ ਤੋਂ ਬਾਅਦ, ਉਹ ਤੁਹਾਨੂੰ ਦਿਖਾ ਦਿੰਦੇ ਹਾਂ ਜਾ ਕੇ।
ਠੀਕ ਹੈ ਜੀ। ਅਤੇ ਇਹ ਕਿਸਾਨ ਵੀਰਾਂ ਨੂੰ ਜਾਣੀ ਇਹ ਜਿਹੜੇ ਪ ਪਰ ਬੂਟਾ ਇਹ ਕੋਈ ਖਰਚਾ ਕੀ ਹੁੰਦਾ ਜੀ ਜਿਹੜਾ ਤੁਸੀਂ ਲੈਂਦੇ ਹੋ ਕਿਸਾਨਾਂ ਤੋਂ ਜੀ?
ਨਹੀਂ, ਪਰ ਬੂਟਾ ਤਾਂ ਅਸੀਂ ਬੂਟਾ ਤਾਂ ਅਸੀਂ ਦਿੰਦੇ ਨਹੀਂ ਹੈਗੇ ਜੀ, ਅਸੀਂ ਬੂਟਾ ਆਪਣੇ ਲਈ ਤਿਆਰ ਕਰਦੇ ਹਾਂ। ਬੂਟੇ ਤੋਂ ਬਾਅਦ ਜਿਹੜੇ ਆਲੂ ਪੈਦਾ ਹੋਣਗੇ ਉਹ ਅਸੀਂ ਉਹ ਫਾਰਮਰ ਨੂੰ ਦਿੰਦੇ ਹਾਂ, ਛੇ ਰੁਪਏ ਦਾ ਇੱਕ ਪੀਸ ਦਿੰਦੇ ਹਾਂ ਜੀ ਉਹ।
ਅੱਛਾ, ਛੇ ਰੁਪਏ ਦਾ ਆਲੂ ਦਾ ਇੱਕ ਪੀਸ ਹੁੰਦਾ ਜਾਣੀ।
ਇੱਕ ਪੀਸ, ਹਾਂਜੀ।
ਜਾਣੀ ਮੋਟੇ ਤੌਰ 'ਤੇ ਇੱਕ ਕਨਾਲ ਦੇ ਵਿੱਚ ਕਿੰਨੀ ਕੁ ਬੀਜ?
ਚਾਰ ਚਾਰ ਕੁ ਹਜ਼ਾਰ ਪੀਸ ਲੱਗ ਜਾਏਗਾ ਜੀ ਕਨਾਲ ਦੇ ਵਿੱਚ, ਅਤੇ ਉਹ ਤੋਂ ਤਕਰੀਬਨ ਵੀਹ ਤੋਂ ਪੱਚੀ ਗੱਟੂ ਬੋਰੀਆਂ ਆਪਾਂ ਤਿਆਰ ਕਰ ਸਕਦੇ ਹਾਂ ਉਹਦੇ ਵਿੱਚੋਂ ਜੀ।
ਠੀਕ ਹੈ।
ਇੱਕ ਕਿੱਲੇ ਦਾ ਬੀਜ ਇੱਕ ਕਨਾਲ ਤੋਂ ਤਿਆਰ ਹੋ ਜਾਏਗਾ ਜੀ।
ਠੀਕ ਹੈ। ਅਤੇ ਆਲੂ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਸਟਰਾਬਰੀ ਜਿਵੇਂ ਤੁਸੀਂ ਦੱਸ ਰਹੇ ਸੀ?
ਸਟਰਾਬਰੀ, ਗੰਨਾ, ਮੈਂਥਾ, ਸਟੀਵੀਆ ਅਤੇ ਕੁਛ ਨਿੰਬੂ ਜਾਤੀ ਦੇ ਜਿਹੜੇ ਹੈਗੇ ਨੇ ਕਰੋਪਸ, ਉਹ ਵੀ ਤਿਆਰ ਹੁੰਦੇ ਨੇ, ਟਿਸ਼ੂ ਕਲਚਰ ਤਕਨੀਕ ਦੇ ਨਾਲ ਹੀ ਤਿਆਰ ਹੁੰਦੇ ਨੇ ਸਾਰੇ ਜੀ ਉਹ।
ਹਾਂ। ਠੀਕ ਹੈ। ਅਤੇ ਇੱਕ ਮਿੰਟੂ ਜੀ, ਜਿਹੜਾ ਤੁਸੀਂ ਕਹਿ ਰਹੇ ਸੀ ਵੀ ਇਸ ਦਾ ਜਿਹੜਾ ਇੱਕ ਸੌ ਇੱਕੀ ਡਿਗਰੀ ਤੱਕ ਤੁਸੀਂ ਇਹਦਾ ਜਿਹੜਾ ਹੋਵੇ ਵਾਇਰਸ ਫਰੀ ਇਹਨੂੰ ਕਰ ਦਿਓ, ਮਾੜਾ ਜਿਹਾ ਦਿਖਾਇਓ ਪਲਾਂਟ ਤੁਹਾਡਾ ਜੀ।
ਉਹਦੇ ਵਿੱਚ ਜੀ ਇੱਕ ਮਿੰਟ ਤੁਹਾਨੂੰ ਦਿਖਾਉਣਾ। ਇਹ ਕੈਮੀਕਲ ਅਸੀਂ ਤਿਆਰ ਕਰਕੇ ਨਾ ਜੀ ਇਹਨੂੰ ਜੋ ਢੱਕਣ ਲਾ ਕੇ ਪੂਰਾ ਕੰਪਲੀਟ, ਉਸ ਤੋਂ ਬਾਅਦ ਜੋ ਇਸਦਾ ਜੋ ਫੰਗਸ ਵਗੈਰਾ ਬੈਕਟੀਰੀਆ ਵਗੈਰਾ ਨੇ ਉਹਦੇ, ਉਹ ਇਹਨੂੰ ਆਟੋਕਲੇਵ ਕਹਿੰਦੇ ਨੇ ਜੀ।
ਹਾਂ। ਹਾਂ। ਠੀਕ ਹੈ।
ਆਟੋਕਲੇਵ ਦੇ ਵਿੱਚ ਇੱਕ ਸੌ ਇੱਕੀ ਡਿਗਰੀ ਟੈਂਪਰੇਚਰ ਦੇ ਕੇ ਪੰਜ ਪੰਜ ਤੱਕ ਇਹਦਾ ਪ੍ਰੈਸ਼ਰ ਦੇ ਕੇ ਹੀਟ ਹੁੰਦੀ ਹੈ, ਇਹਨੂੰ ਬੰਦ ਕਰ ਦਈਦਾ ਪੂਰਾ ਇੱਦਾਂ ਅਤੇ ਬੰਦ ਰਹਿੰਦਾ ਹੈ।
ਹਾਂ। ਹਾਂ।
ਅਤੇ ਇੱਥੇ ਫਿਰ ਉਹਦਾ ਜਿਹੜਾ ਬੈਕਟੀਰੀਆ ਜਾਂ ਫੰਗਸ ਹੈ, ਕੋਈ ਜਰਮੀ ਨੇ ਜਰਮ ਨੇ, ਕੀਟਾਣੂ ਨੇ, ਉਹ ਬੋਤਲ ਦੇ ਨਸ਼ਟ ਹੋ ਜਾਂਦੇ ਨੇ, ਕਿਉਂਕਿ ਉਹ ਢੱਕਣ ਲੱਗਿਆ ਬੰਦ ਹੈ, ਬੰਦ ਦੇ ਵਿੱਚ ਕੋਈ ਬਿਮਾਰੀ ਹੈ ਉਹ ਜ਼ਿਆਦਾ ਫੈਲਦੀ ਹੈ।
ਹੂੰ।
ਉਹਨੂੰ ਨਸ਼ਟ ਕਰਨ ਵਾਸਤੇ, ਨਸ਼ਟ ਕਰਨ ਤੋਂ ਬਾਅਦ ਹੀ ਫਿਰ ਉਹਦੇ ਵਿੱਚ ਬੂਟੇ ਪਾਉਣ ਦੇ ਅਸੀਂ ਆਪਾਂ ਕਾਬਲ ਹੁੰਦੇ ਹਾਂ।
ਇਹ ਕਿੰਨੇ ਡਿਗਰੀ ਤੱਕ ਤੁਸੀਂ ਇਹਦਾ?
ਇੱਕ ਸੌ ਇੱਕੀ ਡਿਗਰੀ ਟੈਂਪਰੇਚਰ ਦੇਣਾ ਪੈਂਦਾ ਜੀ ਇਹਨੂੰ, ਆਟੋਕਲੇਵ ਕਹਿੰਦੇ ਨੇ ਇਹਨੂੰ।
ਹੂੰ।
ਅਤੇ ਇਹਦੀ ਹੀਟ ਭਾਫ ਵੀ ਹੁੰਦੀ ਹੈ ਇਹਦੇ ਵਿੱਚ, ਉਹ ਤਕਰੀਬਨ ਪੰਜ ਕੁ ਪੁਆਇੰਟ ਤੱਕ ਭਾਫ ਇਹਦੀ ਜਾ ਜਾਂਦੀ ਹੈ।
ਹੂੰ।
ਉਹਦੇ ਨਾਲ ਫਿਰ ਜਿਹੜੇ ਕੀਟਾਣੂ ਹੁੰਦੇ ਨੇ ਬੋਟਲ ਦੇ ਵਿੱਚ, ਜਿਹੜਾ ਅਸੀਂ ਆਪਾਂ ਤਿਆਰ ਕਰਦੇ ਹਾਂ ਮੀਡੀਅਮ, ਉਹਦੇ ਕੀਟ ਕੀਟਾਣੂ ਨੇ ਸਾਰੇ ਉਹ ਨਸ਼ਟ ਹੋ ਜਾਂਦੇ ਨੇ ਜੀ।
ਅਤੇ ਜਿਵੇਂ ਤੁਸੀਂ ਮਿੰਟੂ ਜੀ ਖੁਦ, ਜਿਵੇਂ ਤੁਸੀਂ ਇੱਕ ਕਿਸਾਨ ਹੋ ਅਤੇ ਇੱਕ ਕਿਸਾਨ ਹੋ ਕੇ ਤੁਸੀਂ ਇੱਕ ਤਕਨੀਕੀ ਇੱਕ ਮਾਹਿਰ ਦੀ ਤਰ੍ਹਾਂ ਇਹ ਤੁਹਾਨੂੰ ਇਹ ਕੰਮ ਆ ਜਿਹੜਾ ਕਰ ਰਹੇ ਹੋ, ਤੁਹਾਡੇ ਵਿਚਾਰ ਕਿਵੇਂ ਆਇਆ ਦਿਮਾਗ 'ਚ ਜਾਂ ਕਿਸ ਨੇ ਤੁਹਾਡੀ ਇਹ ਮਦਦ ਕਰੀ ਇਸ ਕੰਮ ਦੇ ਵਿੱਚ ਆਉਣ ਵਾਸਤੇ? ਅਤੇ ਤੁਹਾਨੂੰ ਕੀ ਲੱਗਦਾ ਵੀ ਕਿਸਾਨਾਂ ਨੂੰ ਜਿਹੜਾ ਇਹ ਧੰਦਾ ਹੈ ਉਹਨਾਂ ਨੂੰ ਵੀ ਅਪਣਾਉਣਾ ਚਾਹੀਦਾ ਜਾਂ ਘੱਟੋ ਘੱਟ ਟਿਸ਼ੂ ਕਲਚਰ ਜਿੱਦਾਂ ਤੁਸੀਂ ਦੇ ਰਹੇ ਹੋ ਉਸ ਤੋਂ ਜਿਹੜਾ ਸੀਡ ਆਪਣਾ ਤਿਆਰ ਕਰਕੇ ਉਹਨਾਂ ਨੂੰ ਕਿੰਨਾ ਕੁ ਫਾਇਦਾ ਹੋ ਸਕਦਾ? ਇਹ ਦੋ ਸਵਾਲ ਨੇ ਤੁਹਾਨੂੰ।
ਫਾਇਦਾ ਤਾਂ ਹੋਣਾ ਹੀ ਇਹਦੇ ਵਿੱਚ ਜੀ। ਦੇਖੋ, ਤਕਨੀਕ ਦਾ ਜਿਹੜਾ ਆਈਡੀਆ ਵਿਚਾਰ ਆਇਆ, ਮੈਂ ਬਾਹਰਲੀਆਂ ਸਟੇਟਾਂ ਨੂੰ ਮਹਾਰਾਸ਼ਟਰ, ਕਰਨਾਟਕ ਵਗੈਰਾ ਬੀਜ ਭੇਜਦਾ ਰਿਹਾ।
ਅਤੇ ਜਦੋਂ ਬੀਜ ਦੀ ਘਾਟ ਆਈ, ਆਪਾਂ ਨੂੰ ਮੋਸਟਲੀ ਆਪਾਂ ਨੂੰ ਹੁੰਦਾ ਭੱਜ ਨੱਠ ਹੁੰਦੇ ਵੀ ਆਪਾਂ ਬੀਜ ਕਿੱਥੋਂ ਲਈਏ।
ਹੂੰ।
ਅਤੇ ਉਹ ਜਦੋਂ ਭੱਜ ਦੌੜ ਕਰੀ ਤਾਂ ਸਾਰੇ ਆਲੇ ਦੁਆਲੇ ਫਾਰਮਰ ਨੂੰ ਪੁੱਛਿਆ, ਕੋਈ ਮੇਰੇ ਮਾਮੇ ਦੇ ਮੁੰਡੇ ਤੋਂ ਲਿਆਂਦਾ, ਮੈਂ ਭੂਆ ਦੇ ਮੁੰਡੇ ਤੋਂ ਲਿਆਂਦਾ ਜੀ, ਆਹ ਦੋ ਸਾਲ ਉਹਨੂੰ ਹੋ ਗਏ, ਦੋ ਸਾਲ ਮੈਨੂੰ ਲਾਉਂਦੇ ਨੂੰ ਹੋ ਗਏ, ਯਾਨੀ ਉਹਦੀ ਕੋਈ ਸਿਰ ਪੈਰ ਨਹੀਂ ਸੀ ਹੈਗਾ ਉਹਦਾ ਬਿਲਕੁਲ ਵੀ।
ਹੂੰ।
ਫਿਰ ਮੈਨੂੰ ਵਿਚਾਰ ਆਇਆ ਆਲੇ ਦੁਆਲੇ ਕੋਈ ਲੈਬੋਰੇਟਰੀਆਂ ਕੋਲ ਜਾਵਾਂ, ਉੱਥੋਂ ਮੈਂ ਔਡਰ ਕੀਤੇ ਅਤੇ ਮੈਨੂੰ ਕਿਸੇ ਨੇ ਪੂਰਾ ਨਹੀਂ ਨਹੀਂ ਦਿੱਤਾ ਪੂਰਾ ਸਹਿਯੋਗ, ਉਸ ਪਾਸੇ ਦਾ ਖਿਆਲ ਨਹੀਂ ਆਇਆ।
ਹੂੰ। ਹੂੰ।
ਅਤੇ ਫਿਰ ਮੇਰੇ ਆਪਣੇ ਵਿਚਾਰ ਆਇਆ ਮਨ 'ਚ ਵੀ ਇਸ ਟੈਕਨੋਲੋਜੀ ਬਾਰੇ ਆਪਾਂ ਕਰੀਏ ਕੁਛ। ਅਤੇ ਉਸ ਤੋਂ ਬਾਅਦ ਫਿਰ ਮੈਂ ਪੀ ਓ ਯੂ ਤੋਂ ਟ੍ਰੇਨਿੰਗ ਲਈ, ਆਪਣਾ ਐਗਰੀਕਲਚਰ ਯੂਨੀਵਰਸਿਟੀ ਤੋਂ ਇੱਕ ਮਹੀਨੇ ਦੀ, ਅਤੇ ਉਹਨਾਂ ਨੇ ਮੈਨੂੰ ਪੂਰੀ ਜਾਣਕਾਰੀ ਜੋ ਮੈਥਡ ਹੈਗੇ ਤੇ ਸਾਰੇ ਜਾਣਕਾਰੀ ਦਿੱਤੀ, ਸਰਟੀਫਿਕੇਟ ਵੀ ਦਿੱਤਾ, ਔਰ ਹੁਣ ਤੱਕ ਵੀ ਮੇਰੀ ਉਹ ਹਰ ਤਰ੍ਹਾਂ ਮਦਦ ਕਰਦੇ ਆ ਰਹੇ ਟੈਕਨੀਕਲੀ ਜਾਂ ਉੱਦਾਂ ਵੀ ਮੈਂ ਕੋਈ ਸਵਾਲ ਜਵਾਬ ਹੁੰਦਾ, ਕੋਈ ਕੈਮੀਕਲ ਬਾਰੇ ਪੁੱਛਣਾ, ਕੋਈ ਕੁਛ ਦਿੱਕਤ ਆ ਗਈ, ਹਰ ਪਾਸੋਂ ਯਾਨੀ ਮੈਨੂੰ ਸਹਿਯੋਗ ਮਿਲਿਆ ਉਹਨਾਂ ਦਾ ਜੀ।
ਹੂੰ। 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 ਠੀਕ ਹੈ। ਤੇ ਖੇਤ ਵੀ ਦਿਖਾ ਦਿਓ ਤੁਸੀਂ।
ਹਾਂਜੀ, ਆਪਾਂ ਖੇਤ ਚੱਲਦੇ ਹਾਂ, ਇਸ ਤੋਂ ਬਾਅਦ ਤੁਹਾਨੂੰ ਸਾਰਾ ਪ੍ਰੋਸੈਸ ਅਗਲਾ ਦਿਖਾਉਂਦੇ ਹਾਂ ਜੀ।
G S agri tech channo ਵਾਲਿਆਂ ਦੇ ਪਲਾਂਟ ਦੇ ਵਿੱਚ ਤੇ ਗੱਲਬਾਤ ਤੁਹਾਨੂੰ ਵੀ ਰੂਬਰੂ ਕਰਾਉਂਦੇ ਆ ਜਿਹੜੇ ਉਹਨਾਂ ਦੇ ਡਾਇਰੈਕਟਰ ਨੇ G S agri tech ਵਾਲਿਆਂ ਦੇ, ਗੁਰਜਿੰਦਰ ਸਿੰਘ, ਜਿਨ੍ਹਾਂ ਨੂੰ ਪਿਆਰ ਨਾਲ ਮਿੰਟੂ ਕਹਿ ਕੇ ਵੀ ਬੁਲਾਇਆ ਜਾਂਦਾ, ਕਾਫੀ ਕਿਸਾਨ ਵੀਰ ਇਸ ਤਰ੍ਹਾਂ ਜਾਣਦੇ ਨੇ। ਤੇ ਜਿਹੜੇ ਟਿਸ਼ੂ ਕਲਚਰ ਰਾਹੀਂ ਆਲੂਆਂ ਦਾ, ਸਟ੍ਰਾਬੇਰੀ ਤੇ ਮੈਂਥਾ ਤੇ ਹੋਰ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਨੇ ਸਬਜ਼ੀਆਂ ਜਾਂ ਫਲ ਨੇ, ਉਹਨਾਂ ਦੇ ਜਿਹੜੇ ਟਿਸ਼ੂ ਕਲਚਰ ਰਾਹੀਂ ਇਹ ਪਨੀਰੀਆਂ ਤਿਆਰ ਕਰਦੇ ਨੇ। ਤੇ ਜਿਵੇਂ ਕਿ ਅਸੀਂ ਇਹਨਾਂ ਦੇ ਖੇਤ ਦੇ ਵਿੱਚ ਪਹੁੰਚੇ ਹਾਂ, ਸਪ੍ਰਿੰਕਲ ਸਿਸਟਮ ਨਾਲ ਤੇ ਫੁਹਾਰਾ ਸਿਸਟਮ ਜਿਵੇਂ ਲੱਗਿਆ ਹੋਇਆ ਇਹਨਾਂ ਦੇ ਖੇਤ ਦੇ ਵਿੱਚ, ਜਿਸ ਨਾਲ ਇਹ ਆਪਣੇ ਪਨੀਰੀਆਂ ਨੂੰ ਲੈਬ ਦੇ ਵਿੱਚੋਂ ਟਰਾਂਸਪਲਾਂਟ ਕਰਨ ਤੋਂ ਬਾਅਦ ਇੱਥੇ ਜਿਹੜਾ ਪਾਣੀ ਦਾ ਉਹ ਪ੍ਰਬੰਧ ਕੀਤਾ ਹੋਇਆ ਇਹਨਾਂ ਨੇ। ਤੇ ਹੁਣ ਮਿਲਦੇ ਹਾਂ ਆਪਾਂ ਮਿੰਟੂ ਜੀ ਨਾਲ। ਹਾਂਜੀ ਮਿੰਟੂ ਜੀ, ਸਵਾਗਤ ਹੈ ਜੀ। ਤੇ ਇਹ ਮਿੰਟੂ ਜੀ, ਕਿੰਨੇ ਦਿਨਾਂ ਦੀ ਜਿਹੜੀ ਤੁਸੀਂ ਉਹ ਜਿਵੇਂ ਲੈਬ ਦੇ ਵਿੱਚ ਤੁਸੀਂ ਪਹਿਲਾਂ ਉੱਥੇ ਤਿਆਰ ਕਰਦੇ ਹੋ ਟਿਸ਼ੂ ਕਲਚਰ ਰਾਹੀਂ ਜਿਹੜੀਆਂ ਪਨੀਰੀਆਂ ਨੇ, ਤੇ ਉਹ ਕਿੰਨੇ ਦਿਨ ਦੀ ਲਿਆ ਕੇ ਫਿਰ ਇੱਥੇ ਜਿਹੜੀਆਂ ਲਾਉਂਦੇ ਹੋ?
ਬੋਟਲ ਦੇ ਵਿੱਚ ਪਾਉਣ ਤੋਂ ਬਾਅਦ ਦਸ ਤੋਂ ਬਾਰਾਂ ਦਿਨਾਂ ਦਾ ਬੂਟਾ ਜਿਹੜਾ ਹੁੰਦਾ ਜੀ, ਅਸੀਂ ਇੱਥੇ ਆਪਣੇ ਪੋਲੀ ਹਾਊਸ ਲਾਇਆ ਹੁੰਦਾ ਟੈਂਪਰੇਰੀ।
ਹੂੰ।
ਪੋਲੀ ਹਾਊਸ ਦੇ ਵਿੱਚ ਲਿਆ ਕੇ ਅਸੀਂ ਉਹਨੂੰ ਟਰੇ ਦੇ ਵਿੱਚ ਪਲਾਂਟ ਕਰੀਦੇ ਆ, ਕੋਕੋ ਪਿਟ ਦੇ ਵਿੱਚ।
ਹੂੰ।
ਅਤੇ ਜਦੋਂ ਉਹ ਦਸ ਤੋਂ ਪੰਦਰਾਂ ਦਿਨਾਂ ਦਾ ਹਾਰਡ ਹੋ ਜੇ, ਪੱਤੇ ਨਵੇਂ ਕੱਢ ਆਵੇ, ਉਸ ਤੋਂ ਬਾਅਦ ਉਹਨੂੰ ਅਸੀਂ ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇਹਨੂੰ ਮਾਰਕਿੰਗ ਕਰਕੇ ਪ੍ਰੋਪਰ ਨੋਰਮਲ ਖਾਦਾਂ ਜਿੱਦਾਂ ਪਾਉਣੇ ਆ ਸਾਰੀਆਂ ਆਲੂ ਨੂੰ ਆਪਾਂ ਉਹ ਪਾ ਕੇ ਕੱਲਾ ਕੱਲਾ ਮੈਨੂਅਲੀ ਹੱਥ ਨਾਲ ਪਲਾਂਟ ਕਰਨਾ ਪੈਂਦਾ ਜੀ ਇਹ। ਅਤੇ ਇਹ ਤੁਸੀਂ ਫਸਲ ਦੇਖ ਰਹੇ ਹੋ, ਤਕਰੀਬਨ ਇਹ ਸੱਠ ਸੱਠ ਕੁ ਦਿਨਾਂ ਦੀ ਹੋ ਗਈ ਹੈ।
ਹੂੰ।
ਇਹ ਕਾਰਡੀਨਲ ਵੈਰਾਈਟੀ ਹੈ, ਪੰਦਰਾਂ ਤੇਤੀ ਵੈਰਾਈਟੀ ਹੈ।
ਠੀਕ ਹੈ ਜੀ।
ਇੱਦਾਂ ਅਸੀਂ ਇਹ ਬੀਜ ਤਿਆਰ ਕਰਦੇ ਹਾਂ ਜੀ।
ਤੇ ਇਸ ਦੇ ਨਾਲ ਕਿਸਾਨ ਵੀਰਾਂ ਨੂੰ ਕੀ ਫਾਇਦਾ ਹੁੰਦਾ ਜੀ?
ਕਿਸਾਨ ਵੀਰਾਂ ਨੂੰ ਫਾਇਦਾ ਇਹ ਹੈ ਜੀ, ਜਿਹੜਾ ਅਸੀਂ ਬੀਜ ਤਿਆਰ ਕਰਦੇ ਹਾਂ ਉਹ ਡਿਜ਼ੀਜ਼ ਫਰੀ, ਵਾਇਰਸ ਫਰੀ ਹੁੰਦਾ ਹੈ।
ਹੂੰ।
ਅਤੇ ਤੁਹਾਡੇ ਖੇਤ ਵਿੱਚ ਜਦੋਂ hundred percent disease free, virus free ਆਲੂ ਬੀਜ ਆਏਗਾ ਤਾਂ ਆਟੋਮੈਟਿਕਲੀ ਹੈ, ਜੇ ਤੁਸੀਂ ਨੋਰਮਲ ਦੋ ਸੌ ਗੱਟਾ ਪਰ ਕਿੱਲਾ ਝਾੜ ਕੱਢਦੇ ਹੋ ਤਾਂ ਇਹਦੇ ਨਾਲ ਤਿੰਨ ਸੌ ਗੱਟਾ ਝਾੜ ਆਏਗਾ ਤੁਹਾਡਾ। ਸੌ ਸੌ ਏਕੜ ਦਾ ਤੁਸੀਂ ਸੌ ਗੱਟਾ ਪਰ ਏਕੜ ਜਾਂ ਜ਼ਿਆਦਾ ਪ੍ਰੋਫਿਟ ਲੈ ਰਹੇ ਹੋ, ਮੀਨਜ਼ ਬੀਜ ਜਿਹੜਾ ਤੁਸੀਂ ਪੈਸਾ ਐਕਸਟਰਾ ਲਾ ਰਹੇ ਹੋ, ਤੁਹਾਨੂੰ ਜੇ ਪੱਚੀ ਹਜ਼ਾਰ ਬੀਜ ਦਾ ਐਕਸਟਰਾ ਲਾ ਰਹੇ ਹੋ ਤਾਂ ਤੁਹਾਨੂੰ ਪੱਚੀ ਹੋਰ ਅਲੱਗ ਤੋਂ ਐਕਸਟਰਾ ਕਮਾਈ ਹੋਏਗੀ।
ਵਾਹ ਜੀ ਵਾਹ।
ਤੇ ਉਸ ਦਾ ਅੱਗੋਂ ਕਿਸਾਨ ਜਿਹੜੇ ਬੀਜ ਰੱਖ ਸਕਦੇ ਨੇ ਫਿਰ ਆਪਣੇ ਖੇਤ ਚੋਂ ਜਿਹੜਾ ਤੁਹਾਡੇ ਤੋਂ?
ਬਿਲਕੁਲ ਜੀ, ਇੱਕ ਵਾਰ ਬੀਜ ਲੈ ਕੇ ਉਹਨੂੰ ਦੋ ਤਿੰਨ ਸਾਲ ਆਪਣਾ ਬੀਜ ਚਲਾ ਸਕਦੇ ਨੇ ਫਾਰਮਰ। ਈਵਨ ਜੇ ਤੁਸੀਂ ਵੱਡੀ ਫਾਰਮਿੰਗ ਵਾਲਾ ਕਹੋ, ਜੇ ਦੋ ਸੌ ਏਕੜ ਕੋਈ ਫਾਰਮਰ ਫਾਰਮਿੰਗ ਕਰਦਾ, ਸੌ ਏਕੜ ਫਾਰਮਿੰਗ ਕਰਦਾ, ਹਰ ਸਾਲ ਪੰਜ ਤੋਂ ਸੱਤ ਲੱਖ ਦਾ ਬੀਜ ਲੈਂਦਾ ਉਹ।
ਠੀਕ ਹੈ। ਹੂੰ।
ਅਗਰ ਉਹ ਸਾਡੇ ਤੋਂ ਦੋ ਲੱਖ ਦਾ ਬੀਜ ਵੀ ਹਰ ਸਾਲ ਲੈਂਦਾ ਤਾਂ ਜਿੰਨੀ ਮਰਜ਼ੀ ਖੇਤੀ ਕਰੀ ਜਾਵੇ, ਬੀਜ ਦੀ ਉਹਨੂੰ ਘਾਟ ਨਹੀਂ ਆਏਗੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੇ ਵਾਸਤੇ ਜਿਹੜਾ ਬੀਜ ਦੀ ਬੁਕਿੰਗ ਵਗੈਰਾ ਉਹ ਕਿਸਾਨਾਂ ਨੇ ਕਦੋਂ ਕਰਾਉਣੀ ਹੁੰਦੀ ਤੁਹਾਡੇ ਕੋਲ?
ਬੁਕਿੰਗ ਜੀ ਅਪ੍ਰੈਲ ਦੇ ਵਿੱਚ ਅਸੀਂ ਐਡਵਾਂਸ ਬੁਕਿੰਗ ਲੈਂਦੇ ਹਾਂ, ਪੱਚੀ ਪਰਸੈਂਟ ਜਮ੍ਹਾਂ ਕਰਵਾਉਂਦੇ ਹਾਂ, ਜਿਸਨੇ ਜਿਹੜੀ ਵੀ ਮਰਜ਼ੀ ਵੈਰਾਈਟੀ ਕੋਈ ਤਿਆਰ ਕਰਨੀ ਹੋਵੇ।
ਅੱਛਾ, ਯਾਨੀ ਕਿਸਾਨ ਆਪਣੀ ਮਨਪਸੰਦ ਦੀ ਵੀ ਵੈਰਾਈਟੀ ਤੁਹਾਡੇ ਤੋਂ ਤਿਆਰ ਕਰਾ।
ਮ ਕੋਈ ਵੀ ਖਾਣ ਵਾਲਾ ਆਲੂ ਹੈ, ਚਾਹੇ ਚਿਪਸ ਵਾਲਾ ਆਲੂ ਹੈ, ਜਿੱਦਾਂ ਐਲ ਆਰ ਹੋ ਗਿਆ, ਚਿਪਸੋਨਾ ਵਨ ਹੋ ਗਿਆ, ਪੰਦਰਾਂ ਤੇਤੀ ਹੋ ਗਿਆ, ਏ ਟੀ ਐਲ ਹੋ ਗਿਆ, ਇਹ ਸਾਰੀਆਂ ਚਿਪਸ ਵਾਲੀਆਂ ਵੈਰਾਈਟੀਆਂ ਨੇ।
ਹਾਂ। ਹੂੰ।
ਜੇ ਖਾਣ ਵਾਲੀਆਂ ਵੈਰਾਈਟੀਆਂ ਨੇ, ਕੁਫਰੀ ਜੋਤੀ ਹੋ ਗਿਆ, ਡਾਇਮੰਡ ਹੋ ਗਿਆ, ਕਾਰਡੀਨਲ ਹੋ ਗਿਆ, ਇਹ ਵੀ ਵੈਰਾਈਟੀਆਂ ਸਾਰੀਆਂ ਹੀ ਵੈਰਾਈਟੀਆਂ ਖਾਣ ਵਾਲੀਆਂ ਚਾਹੇ ਚਿਪਸ ਵਾਲੀਆਂ ਸਾਰੀਆਂ ਤਿਆਰ ਕਰਦੇ ਹਾਂ ਅਸੀਂ।
ਇੱਕ ਜਿਵੇਂ ਤੁਸੀਂ ਲੈਬ ਦੇ ਵਿੱਚ ਇੱਕ ਦੱਸ ਰਹੇ ਸੀ ਵੀ ਜੇ ਕਿਸੇ ਨੇ ਸਟ੍ਰਾਬੇਰੀ ਵਗੈਰਾ ਦੀ ਵੀ ਕਰਾਉਣੀ ਹੋਵੇ ਪਨੀਰੀ ਤਿਆਰ, ਕਿਉਂਕਿ ਜਿਵੇਂ ਇੱਕ ਅਗਾਂਹ ਵਧੂ ਕਿਸਾਨ ਨੇ ਆਪਣੇ ਮੋਰਿੰਡਾ ਦੇ ਨੇੜੇ ਉਹਨਾਂ ਦੇ ਅਸੀਂ ਫਾਰਮ 'ਤੇ ਗਏ ਸੀ ਤੇ ਉਹ ਅਮਰੀਕਾ ਤੋਂ ਜਿਵੇਂ ਕਿ ਮੰਗਾਉਂਦੇ ਨੇ ਉਹਦੀ ਪਨੀਰੀ ਸਟ੍ਰਾਬੇਰੀ ਦੀ, ਕੀ ਉਹੀ ਸੇਮ ਕੁਆਲਿਟੀ ਇੱਥੇ ਵੀ ਮਿਲ ਸਕਦੀ ਹੈ?
ਸੇਮ ਮਿਲ ਜਾਏਗਾ ਜੀ ਉਹਨਾਂ ਨੂੰ, ਸਿਰਫ ਉਹਦਾ ਜੋ ਮਦਰ ਕਲਚਰ ਹੈ, ਪਲਾਂਟ ਹੈ, ਉਹ ਅਸੀਂ ਉਹ ਤੋਂ ਲੈ ਕੇ ਆ ਕੇ ਲੈਬ ਦੇ ਅੰਦਰ ਉਹਨੂੰ ਵਾਇਰਸ ਫਰੀ, ਡਿਜ਼ੀਜ਼ ਫਰੀ ਕਰ ਲਵਾਂਗੇ।
ਹੂੰ। ਹੂੰ।
ਉਹਨੂੰ ਲੈਬ ਦੇ ਅੰਦਰ ਕੀ ਹੈ, ਮਲਟੀਪਲੀਕੇਸ਼ਨ ਹੁੰਦੀ ਹੈ, ਉਹਨੂੰ ਸਫੀਸ਼ੀਐਂਟ ਟੈਂਪਰੇਚਰ ਦੇ ਕੇ, ਕਲਾਈਮੇਟ ਦੇ ਕੇ ਉਹਨੂੰ ਬੂਟਿਆਂ ਦੀ ਗਿਣਤੀ ਵਧਾਉਣੀ ਆ।
ਹੂੰ।
ਗਿਣਤੀ ਵਧਾਉਣ ਤੋਂ ਬਾਅਦ ਹੀ ਫੀਲਡ ਦੇ ਵਿੱਚ ਲਿਆ ਕੇ ਅਸੀਂ ਪਲਾਂਟ ਕਰਨਾ ਹੁੰਦਾ ਜੀ।
ਠੀਕ ਹੈ ਜੀ।
ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ।
ਗੁਰਜਿੰਦਰ ਜੀ, ਇੱਕ ਤਾਂ ਤੁਸੀਂ ਇਹ ਦਿਖਾਓ ਜੀ ਵੀ ਇਹ ਕਿੰਨਾ ਕੁ ਆਲੂ ਪੈ ਚੁੱਕਿਆ, ਤੇ ਇੱਕ ਮੈਂ ਇਹ ਵੀ ਕਹਿਣਾ ਚਾਹਾਂਗਾ, ਜਿਵੇਂ ਹੁਣ ਮੰਨ ਲਓ ਕੋਈ ਕਿਸਾਨ ਤੁਹਾਨੂੰ ਅਪ੍ਰੈਲ ਦੀ ਬਜਾਏ ਹੁਣ ਤੋਂ ਵੀ ਤੁਹਾਨੂੰ ਕੋਈ ਬੁਕਿੰਗ ਕਰਾਉਣੀ ਚਾਹਵੇ ਤਾਂ ਕੀ ਤੁਸੀਂ ਹੁਣ ਤੋਂ ਵੀ ਬੁਕਿੰਗ ਜਿਹੜੀ ਓਪਨ ਇਹ ਕਰੋਗੇ ਜੀ?
ਹਾਂਜੀ ਹਾਂ, ਸਾਡੇ ਕੋਲ ਸਾਰਾ ਅਸੀਂ ਸੀਡ ਵੀ ਸੇਲ ਨਹੀਂ ਕਰਦੇ, ਟਿਊਬਰ ਜਿੰਨਾ ਤਿਆਰ ਹੁੰਦਾ ਅਸੀਂ ਆਪਣੇ ਖੇਤ 'ਚ ਵੀ ਪਲਾਂਟ ਕਰਦੇ ਹਾਂ।
ਅੱਛਾ,
ਅਤੇ ਉਹ ਜਿਸ ਕਿਸੇ ਨੂੰ ਬਰੀਡਰ ਸੀਡ ਚਾਹੀਦਾ ਹੋਵੇ, ਉਹ ਵੀ ਅਸੀਂ ਅਵੇਲੇਬਲ ਆ ਸਾਡੇ ਕੋਲ, ਉਹ ਹੁਣ ਵੀ ਲੈ ਸਕਦਾ ਸਾਡੇ ਤੋਂ ਜੀ।
ਠੀਕ ਹੈ, ਇਹ ਦਿਖਾਇਓ ਜੀ।
ਜਿਸ ਤਰ੍ਹਾਂ ਇਹ ਡਾਇਮੰਡ ਵੈਰਾਈਟੀ ਹੈ ਜੀ, ਡਾਇਮੰਡ ਡਾਇਮੰਡ ਵੈਰਾਈਟੀ ਹੈ ਜੀ।
ਅੱਛਾ, ਇਹ ਡਾਇਮੰਡ ਹੈ ਜੀ।
ਇਹਦੇ ਯਾਨੀ ਇੱਕ ਪਲਾਂਟ ਆਪਾਂ ਪੱਟਿਆ ਹੈ, ਹਾਲੇ ਸੱਠ ਕੁ ਦਿਨਾਂ ਦਾ ਪਲਾਂਟ ਹੋਇਆ, ਇੱਕ ਹਫ਼ਤੇ ਤੱਕ ਇਹਦੀਆਂ ਆਪਾਂ ਵੇਲਾਂ ਕੱਟ ਦੇਣੀਆਂ ਨੇ।
ਹਾਂ। ਹਾਂ,
ਆਹ ਸਾਈਜ਼ ਹੈ ਜਿਹੜਾ ਆਪਾਂ ਤਕਰੀਬਨ ਫਾਰਮਰ ਨੂੰ ਦਿੰਦੇ ਹੁੰਦੇ ਹਾਂ ਜੀ।
ਠੀਕ ਹੈ। ਅੱਛਾ, ਇਹ ਸਾਈਜ਼ ਦਾ ਬੀਜ ਜਿਹੜਾ ਤੁਸੀਂ ਦਿੰਦੇ, ਇਹ ਇਹ ਚੀਜ਼ ਵੀ ਇਹ ਤਾਂ ਨਹੀਂ ਇਹ ਹੁਣ ਆਹ ਇਹ ਵਾਲਾ ਇਹ ਬੀਜ ਹੈ ਨਾ ਜੀ।
ਹਾਂਜੀ ਹਾਂ, ਹਾਂਜੀ, ਨਹੀਂ ਇਹ ਨਹੀਂ, ਇਹ ਜਿਹੜਾ ਆਹ ਬਾਕੀ ਸਾਰਾ, ਹਾਂ ਇਹ ਸਾਰਾ ਇਹ ਸਾਈਜ਼ ਆਪਾਂ ਜਿਹੜਾ ਦਿੰਦੇ ਹਾਂ ਫਾਰਮਰ ਨੂੰ ਦਿੰਦੇ ਹਾਂ ਜੀ।
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਤੇ ਇਹਦੀ ਪਲਾਂਟਿੰਗ ਦਾ ਵੀ ਮੈਥਡ ਸੌਖਾ ਹੀ ਹੈ।
ਹਾਂ।
ਜਿਹੜੀ ਆਪਣੀ ਪਟੇ ਵਾਲੀ ਮਸ਼ੀਨ ਆਉਂਦੀ ਹੈ, ਉਹਦੇ ਨਾਲ ਆਪਾਂ ਇਹਨੂੰ ਤਕਰੀਬਨ ਚਾਰ ਤੋਂ ਪੰਜ ਇੰਚ ਡੂੰਘਾਈ ਦੇ ਦਈਏ ਤਾਂ ਵੀ ਕੋਈ ਸਮੱਸਿਆ ਨਹੀਂ ਆਉਂਦੀ, ਪੂਰੀ ਜਰਮੀਨੇਸ਼ਨ ਹੁੰਦੀ ਆ, ਉਹਦੀ ਗਾਰੰਟੀ ਸਾਡੀ ਹੁੰਦੀ ਹੈ ਜੀ।
ਠੀਕ ਹੈ। ਠੀਕ ਹੈ, ਚਾਰ ਪੰਜ ਇੰਚ ਦੀ ਡੂੰਘਾਈ ਤੇ ਹੈ ਨਾ ਜੀ?
ਡੂੰਘਾਈ ਤੇ ਆਪਾਂ ਇਹਨੂੰ ਨਾਰਮਲ ਜਿੱਦਾਂ ਆਪਾਂ ਉੱਦਾਂ ਹੀ ਬਿਜਾਈ ਕਰਨੀ ਹੁੰਦੀ ਆ।
ਹਾਂ ਹਾਂ।
ਇਹ ਨਹੀਂ ਹੈ ਵੀ ਸਪ੍ਰਿੰਕਲਰ ਜ਼ਰੂਰੀ ਹੈ, ਜਾਂ ਉੱਦਾਂ ਫਲੱਡ ਇਰੀਗੇਸ਼ਨ ਦੇ ਅੰਡਰ ਹੀ ਆਪਾਂ ਇਹਨੂੰ ਬਿਜਾਈ ਕਰ ਸਕਦੇ ਹਾਂ।
ਸਧਾਰਨ ਤਰੀਕੇ ਨਾਲ ਇਹਦੀ ਬਿਜਾਈ ਹੋ ਸਕਦੀ ਹੈ।
ਸਧਾਰਨ ਤਰੀਕੇ ਨਾਲ ਜੀ।
ਠੀਕ ਹੈ, ਠੀਕ ਹੈ ਜੀ।
ਕਿਉਂਕਿ ਜਿਹੜਾ ਡਾਊਟ ਹੈ ਫਾਰਮਰ ਦੇ ਇਹੀ ਹੈ ਵੀ ਇਹ ਟਿਊਬਰ ਹੈ ਵੀ ਅਸੀਂ ਪਤਾ ਨਹੀਂ ਕਿੱਦਾਂ ਪਾਲਣਾ ਕੀ ਹੈ।
ਹੂੰ।
ਉਹ ਹਰ ਇੱਕ ਫਾਰਮਰ ਜਿੱਥੇ ਵੀ ਅਸੀਂ ਜਾਂਦੇ ਹਾਂ ਇਹੀ ਸਮੱਸਿਆ ਆਉਂਦੀ ਵੀ ਨਹੀਂ ਅਸੀਂ ਕਰ ਨਹੀਂ ਸਕਦੇ, ਜਦ ਕਿ ਬਹੁਤ ਨਾਰਮਲ ਚੀਜ਼ ਹੈ ਜੀ ਇਹ।
ਤੇ ਇੱਕ ਗੁਰਜਿੰਦਰ ਜੀ, ਆਪਣਾ ਫੋਨ ਨੰਬਰ ਤੇ ਆਪਣੀ ਫਰਮ ਦਾ ਨਾਮ ਇੱਕ ਵਾਰੀ ਦੁਬਾਰੇ ਬੋਲ ਦਿਓ ਤੇ ਜਿਹੜੇ ਕਿਸਾਨ ਤੁਹਾਡੇ ਨਾਲ ਸਿੱਧਾ ਰਾਬਤਾ ਕਰ ਸਕਣ ਜੀ।
ਫੋਨ ਨੰਬਰ ਜੀ ਮੇਰਾ ਨੜਿਨਵੇਂ ਇੱਕ ਸੌ ਤਰਵੰਜਾ ਗਿਆਰਾਂ ਪੰਜ ਸੌ ਤੇਤੀ ਤੇ ਫਰਮ ਦਾ ਨਾਮ ਹੈ G S agritech company, ਪਿੰਡ ਚੰਨੋ, ਪੈਪਸੀ ਦਾ ਪਲਾਂਟ ਜਿੱਥੇ ਲੱਗਿਆ ਹੋਇਆ ਆਲ ਓਵਰ ਵੈਸੇ ਪੰਜਾਬ ਦੇ ਸਾਰੇ ਜਿਹੜੇ ਆਲੂ ਦੇ ਫਾਰਮਰ ਨੇ ਜਾਣਦੇ ਹੀ ਹੋਣਗੇ।
ਭਵਾਨੀਗੜ੍ਹ ਪਟਿਆਲਾ ਰੋਡ ਤੇ ਹੈ ਨਾ ਜੀ?
ਭਵਾਨੀਗੜ੍ਹ ਪਟਿਆਲਾ ਰੋਡ ਤੇ ਮੇਨ ਰੋਡ ਦੇ ਉੱਪਰ ਇੱਥੇ ਹੀ ਆਪਣੀ ਲੈਬ ਸਥਿਤ ਹੈ ਜੀ।
ਹੂੰ।
ਤੇ ਪੈਪਸੀ ਦਾ ਇੱਥੇ ਪਲਾਂਟ ਹੈ, ਉਹਦੇ ਤਕਰੀਬਨ ਸਾਹਮਣੇ ਹੀ ਖੇਤ ਆਪਣਾ ਫਾਰਮ ਹੈ ਜਿਹੜਾ, ਉੱਥੇ ਸਾਰੀ ਐਕਟੀਵਿਟੀ ਆਪਾਂ ਫਾਰਮਿੰਗ ਕਰਦੇ ਹਾਂ ਜੀ।
ਠੀਕ। ਤੇ ਤੁਹਾਡੇ ਹਿਸਾਬ ਨਾਲ ਇੱਕ ਚੱਲਦੇ ਚੱਲਦੇ ਹੋਰ ਸਵਾਲ ਇਹ, ਜੇ ਕੋਈ ਲੈਬ ਕਿਸਾਨ ਵੀਰ ਲਾਉਣ ਦਾ ਚਾਹਵਾਨ ਹੋਣ, ਤੁਹਾਨੂੰ ਕਿੱਦਾਂ ਲੱਗਦਾ ਵੀ ਇਹ ਫਾਇਦੇਮੰਦ ਸੌਦਾ ਹੈ ਜੇ ਕਿਸਾਨ ਕੋਈ ਮਿਹਨਤ ਕਰਦਾ ਜੀ?
ਫਾਇਦੇਮੰਦ ਤਾਂ ਹੈ ਹੀ, ਜਿਸ ਤਰ੍ਹਾਂ ਆਲੂ ਦੀਆਂ ਕੀਮਤਾਂ ਅਗਰ ਸਹੀ ਰਹਿੰਦੀਆਂ ਨੇ ਤਾਂ ਫਾਇਦੇਮੰਦ ਹੈ।
ਹੂੰ।
ਬਾਕੀ ਫਾਇਦੇਮੰਦ ਤੋਂ ਪਹਿਲਾਂ ਇਹ ਜਾਣਕਾਰੀ ਉਸ ਤਕਨੀਕ ਬਾਰੇ ਹੋਣੀ ਜ਼ਰੂਰੀ ਹੈ ਵੀ ਉਹਨੂੰ ਪੂਰੀ ਜਾਣਕਾਰੀ ਟਿਲ ਟੂ ਐਂਡ ਜੋ ਮੈਥਡ ਨੇ, ਟਰਮ ਕੰਡੀਸ਼ਨ ਨੇ, ਉਹ ਸਾਰੇ ਉਹਦੀ ਜਾਣਕਾਰ ਹੋਣਾ ਜ਼ਰੂਰੀ ਹੈ ਜੀ ਪਹਿਲੇ।
ਹੂੰ। ਬਿਲਕੁਲ ਹੀ ਬਿਲਕੁਲ। ਜਿਵੇਂ ਤੁਸੀਂ ਪੰਜਾਬ ਐਗਰੀਕਲਚਰ ਤੋਂ ਯੂਨੀਵਰਸਿਟੀ ਤੋਂ ਟ੍ਰੇਨਿੰਗ ਲਈ ਤੇ ਹੋਰ ਵੀ ਵੱਖੋ ਵੱਖ ਅਦਾਰਿਆਂ ਦੇ, ਜਿਵੇਂ ਸਾਨੂੰ ਆਉਣ ਵੇਲੇ ਤੁਸੀਂ ਦੱਸਿਆ ਸੀ ਤੁਸੀਂ ਕਿੰਨੀ ਕਿੰਨੀ ਦੂਰ ਗਏ, ਫਿਰ ਅੱਜ ਤੁਹਾਡਾ ਜਿਹੜੀ ਲੈਬ ਹੈ ਜਿਹੜੀ ਸਫਲਤਾ ਨਾਲ ਚੱਲ ਰਹੀ ਹੈ। ਤੇ ਬਹੁਤ ਬਹੁਤ ਧੰਨਵਾਦ ਮਿੰਟੂ ਜੀ।